ਕੈਬਨਿਟ ਮੰਤਰੀ ਪੰਜਾਬ ਸਾਧੂ ਸਿੰਘ ਧਰਮਸੋਤ ਆਪਣੀ ਹਫ਼ਤਾਵਾਰੀ ਫੇਰੀ ਦੌਰਾਨ ਹਲਕਾ Nabha ਪਹੁੰਚੇ, ਜਿੱਥੇ ਉਹਨਾਂ ਪੁਰਾਣਾ ਹਾਈ ਕੋਰਟ ਮੈਦਾਨ ਵਿਖੇ ਸਥਿਤ ਸ਼੍ਰੀ ਮਹਾਲਕਸ਼ਮੀ ਰਾਮਲੀਲਾ ਕਲੱਬ ਗਰਾਊਂਡ ਵਿਖੇ ਜਾਰੀ ਪੰਜ ਲੱਖ ਦੀ ਗ੍ਰਾਂਟ ਰਾਹੀਂ ਉਸਾਰੇ ਸ਼ੈੱਡ ਦਾ ਰਸਮੀ ਉਦਘਾਟਨ ਕੀਤਾ ਗਿਆ। ਇਸ ਦੌਰਾਨ ਮੰਤਰੀ ਧਰਮਸੋਤ ਨੇ ਕਰੋਨਾ ਮਹਾਮਾਰੀ ਦੇ ਚੱਲਦੇ ਸਮਾਜਿਕ ਦੂਰੀ ਨਿਯਮ ਦੀ ਪਾਲਣਾ ਵੀ ਕੀਤੀ। ਮੰਤਰੀ ਧਰਮਸੋਤ ਨੇ ਕਿਹਾ ਕਿ ਇਸ ਮੈਦਾਨ ਵਿੱਚ ਕਲੱਬ ਵੱਲੋਂ ਧਾਰਮਿਕ ਆਯੋਜਨ ਕੀਤੇ ਜਾਂਦੇ ਹਨ, ਜਿਸ ਲਈ ਸ਼ੈੱਡ ਦੀ ਲੋੜ ਨੂੰ ਪੂਰਾ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੰਤਰੀ ਧਰਮਸੋਤ ਨੇ ਸਮਾਜਿਕ ਸੁਨੇਹਾ ਦਿੰਦੇ ਕਿਹਾ ਕਿ ਮਹਾਮਾਰੀ ਚੱਲ ਰਹੀ ਹੈ, ਬਚਾਅ ਕਰਦੇ ਹੋਏ ਮਾਸਕ ਦੀ ਵਰਤੋਂ ਯਕੀਨੀ ਬਣਾਈ ਜਾਵੇ ਤੇ ਮਾਸਕ ਦੇ ਲੰਗਰ ਵੀ ਲਗਾਏ ਜਾਣੇ ਚਾਹੀਦੇ ਹਨ।
ਤੇ ਰਾਮਲੀਲਾ ਕਲੱਬ ਵੱਲੋਂ ਕੋਈ ਕਮਰਾ ਬਣਾ ਕੇ ਤਿਆਰ ਕੀਤਾ ਗਿਆ, ਅੱਠ ਲੱਖ ਦੇ ਕਰੀਬ ਅਸੀਂ ਦਿੱਤਾ ਸੀ ਇਹਨਾਂ ਨੂੰ। ਔਰ ਮੈਂ ਸਮਝਦਾ ਬੜੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਇਹ ਕਮਰਾ ਪਾ ਕੇ, ਲੈਂਟਰ ਤਿਆਰ ਕਰਕੇ ਅੱਜ ਉਦਘਾਟਨ ਕਰਾਇਆ। ਸੋ ਮੈਂ ਇਹਨਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਔਰ ਯਕੀਨ ਵੀ ਦਿਵਾਉਂਦਾ ਕਿ ਤਕੜੇ ਹੋ ਕੇ ਤੁਸੀਂ ਭਲਾਈ ਦੇ ਕੰਮ ਕਰਦੇ ਰਹੋ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਲੋਕਾਂ ਦੇ ਦਰਵਾਜ਼ੇ ਤੇ ਹੈ, ਲੋਕਾਂ ਦੇ ਬੂਹੇ ਤੇ ਹੈ, ਲੋਕਾਂ ਦੀ ਹਰ ਮੁਸ਼ਕਲ ਦੇ ਦੇ ਨਾਲ ਅਸੀਂ ਕੰਧੇ ਨਾਲ ਕੰਧਾ ਲਾ ਕੇ ਖੜੇ ਹਾਂ।
ਮਾਸਕ ਵਾਸਤੇ ਵੀ ਤੁਸੀਂ ਮੁਹਿੰਮ ਕਿਹਾ, ਉਹਦੇ ਬਾਰੇ ਮੰਤਰੀ ਸਾਹਿਬ?
ਹਾਂ, ਅੱਜ ਹੀ ਮੁਹਿੰਮ ਸਟਾਰਟ ਕੀਤੀ ਆ ਮੈਂ ਨਾਭੇ 'ਚ, ਆਪਣੇ ਨਾਭੇ ਹਲਕੇ 'ਚ ਮੁਹਿੰਮ ਸਟਾਰਟ ਕੀਤੀ ਹੈ ਕਿ ਅੱਜ ਪੂਰੀ ਦੁਨੀਆ ਦੀ ਇਹ ਮਹਾਮਾਰੀ ਬਿਮਾਰੀ ਹੈ ਕਰੋਨਾ, ਇਹਦੇ ਨਾਲ ਲੜਨਾ ਸਿੱਖਣਾ। ਔਰ ਇਹਦੇ ਨਾਲ ਲੜਨ ਦੇ ਵਾਸਤੇ ਜਿਹੜੇ ਲੋਕ, ਜਿਹੜੇ ਬੱਚੇ, ਜਿਹੜੇ ਆਪਣੇ ਆਪਣੇ ਮੁਹੱਲੇ 'ਚ, ਸ਼ਹਿਰ 'ਚ ਮਾਸਕ ਵੰਡਣ ਵਾਸਤੇ, ਲੋਕਾਂ ਦੀ ਮਦਦ ਕਰਨ ਵਾਸਤੇ ਅੱਗੇ ਆਉਣਗੇ, ਉਹ ਹੀਰੋ ਬਣਨਗੇ। ਮਾਸਕ ਵੰਡਣ ਦੇ ਹੀਰੋ, ਕੋਈ ਕ੍ਰਿਕਟ ਖੇਡਣ ਦਾ ਬਣਦਾ ਸੀ, ਕੋਈ ਕਿਸੇ ਚੀਜ਼ ਦਾ ਹੀਰੋ ਆ, ਕੋਈ ਫਿਲਮਾਂ ਦਾ ਹੀਰੋ ਆ, ਅੱਜ ਇਨਸਾਨੀਅਤ ਨੂੰ ਬਚਾਉਣ ਵਾਸਤੇ ਹੀਰੋ ਜਿਹੜਾ ਬਣੇਗਾ ਉਹ ਹਮੇਸ਼ਾ ਯਾਦ ਰੱਖੇ।
Thank you ਜੀ। ਪ੍ਰਧਾਨ ਸਾਹਿਬ, ਅੱਜ- ਅੱਜ ਕੀਤਾ ਸ਼ੈੱਡ ਬਾਰੇ ਕੀਤਾ ਹੋਰ ਤੇ ਮਾਸਕ।
ਇਹ ਅੱਜ ਇੱਥੇ ਅੱਜ ਇੱਥੇ ਮਹਾ ਰਾ- ਮਹਾ ਲక్ష్ਮੀ ਰਾਮਲੀਲਾ ਕਲੱਬ 'ਚ ਮੰਤਰੀ ਸਾਹਿਬ ਨੇ ਅੱਜ ਉਦਘਾਟਨ ਕੀਤਾ ਤੇ ਸ਼ੈੱਡ ਦਾ, ਤੇ ਇੱਥੇ ਨਾਲ ਹੀ ਇੱਕ ਸਾਡੇ ਕੰਪੇਨ ਲਾਂਚ ਕੀਤੀ ਹੈ ਜਿਸ 'ਚ ਹੀਰੋ ਬਣੋ, ਮਾਸਕ ਪਹਿਨੋ, ਹੀਰੋ ਬਣੋ, ਕਿਉਂਕਿ ਅੱਜ ਕਰੋਨਾ ਦੇ ਜੋ ਬਿਮਾਰੀ ਚੱਲ ਰਹੀ ਹੈ ਉਸ ਦੇ ਵਿੱਚ ਮਾਸਕ ਪਹਿਨਣਾ ਬਹੁਤ ਜ਼ਰੂਰੀ ਹੈ। ਤੇ ਅੱਜ ਇਹ ਚੀਜ਼ ਸਾਡੀ ਲਾਂਚ ਕੀਤੀ ਹੈ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਮਾਸਕ ਪਹਿਨੀਏ ਤਾਂ ਜੋ ਆਪਾਂ ਇਹ ਬਿਮਾਰੀਆਂ ਤੋਂ ਬਚ ਸਕੀਏ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z News.